ਬਸੰਤ ਕੁੰਜ ਦੇ ਵਿੱਚ ਇੱਕ ਬਹੁਤ ਹੀ ਵੱਡਾ ਮੈਨੇਜਮੈਂਟ ਦਾ ਇੰਸਟੀਚਿਊਟ ਹੈ, ਜਿਹਦਾ ਨਾਮ ਆ ਸ਼੍ਰੀ ਸ਼ਾਰਦਾ Institute of Indian Management. Institute ਦੇ ਨਾਲ ਹੀ ਇੱਕ ਬਹੁਤ ਹੀ ਵੱਡਾ ਧਾਰਮਿਕ ਮੱਠ ਹੈ, ਜਿਹਦਾ ਨਾਮ ਆ ਸ਼੍ਰੀ ਸਿੰਗੇਰੀ ਮੱਠ। ਸਤਾਰਾਂ ਤੋਂ ਵੱਧ ਕੁੜੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਵਾਮੀ ਚੈਤਨਿਆਨੰਦ ਦੇ ਵੱਲੋਂ ਫੋਨ ਦੇ WhatsApp ਦੇ ਉੱਤੇ ਮੈਸੇਜ ਭੇਜੇ ਜਾਂਦੇ ਨੇ। ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਇਹ ਕਿਹਾ ਜਾਂਦਾ ਹੈ ਕਿ ਉਹ ਉਹਦੇ ਕਮਰੇ ਦੇ ਵਿੱਚ ਆਉਣ, ਨਹੀਂ ਤਾਂ ਉਹ ਉਹਨਾਂ ਨੂੰ ਫੇਲ ਕਰਾ ਦੂਗਾ। ਇਸ ਤੋਂ ਇਲਾਵਾ ਉਹਨਾਂ ਨੂੰ ਬਾਹਰਲੇ ਦੇਸ਼ ਵਿੱਚ ਘੁੰਮਣ ਜਾਣ ਦਾ ਲਾਲਚ ਦਿੱਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਊਥ ਦਿੱਲੀ ਦਾ ਇੱਕ ਬਹੁਤ ਹੀ ਪੌਸ਼ ਇਲਾਕਾ ਹੈ ਬਸੰਤ ਕੁੰਜ। ਇੱਥੇ ਇੱਕ ਮੈਨੇਜਮੈਂਟ ਦਾ ਬਹੁਤ ਹੀ ਵੱਡਾ ਇੰਸਟੀਚਿਊਟ ਹੈ, Shri Sharda Institute of Indian Management. ਇਸ ਇੰਸਟੀਚਿਊਟ ਦੇ ਬਿਲਕੁਲ ਨਾਲ ਇੱਕ ਧਾਰਮਿਕ ਆਸ਼ਰਮ ਹੈ, ਧਾਰਮਿਕ ਮੱਠ ਹੈ, ਜਿਹਦਾ ਨਾਮ ਆ ਸ਼੍ਰੀ ਸਿੰਗੇਰੀ ਮੱਠ। ਬਸੰਤ ਕੁੰਜ ਦੇ ਇਸ ਪੌਸ਼ ਇਲਾਕੇ ਦੇ ਵਿੱਚ ਜੋ ਇਹ ਦੋ ਵੱਡੀਆਂ ਬਿਲਡਿੰਗ ਨੇ ਬਿਲਕੁਲ ਨਾਲ ਨਾਲ ਨੇ। ਜੇ ਉੱਥੋਂ ਤੁਸੀਂ ਲੰਘਦੇ ਹੋ ਤਾਂ ਉੱਥੇ ਆਪਾਂ ਨੂੰ ਦਿਖਦਾ ਹੈ ਕਿ ਬਹੁਤ ਵੱਡੇ ਵੱਡੇ ਦਰਵਾਜ਼ੇ ਲੱਗੇ ਨੇ ਜੋ ਬੰਦ ਹੁੰਦੇ ਨੇ, ਤੇ ਉੱਥੇ ਕਾਲੇ ਕੱਪੜਿਆਂ ਦੇ ਵਿੱਚ, ਕਾਲੀ ਡਰੈਸ ਦੇ ਵਿੱਚ ਕਾਫੀ ਸਾਰੇ ਬਾਡੀਗਾਰਡ ਮੌਜੂਦ ਰਹਿੰਦੇ ਨੇ ਤੇ ਇੱਥੇ ਕੋਈ ਵੀ ਬਿਨਾਂ ਇਜਾਜ਼ਤ ਤੋਂ ਅੰਦਰ ਨਹੀਂ ਜਾ ਸਕਦਾ। ਇਹ ਜੋ ਮੈਨੇਜਮੈਂਟ ਇੰਸਟੀਚਿਊਟ ਹੈ, ਇੱਕ ਬਹੁਤ ਹੀ ਵੱਡਾ ਤੇ ਰੈਪਿਊਟਡ ਇੰਸਟੀਚਿਊਟ ਹੈ। ਇਸ ਤੋਂ ਇਲਾਵਾ ਇਹਦੇ ਅੰਦਰ ਜੋ ਸਟੂਡੈਂਟ ਨੇ ਪੜ੍ਹਨ ਵਾਲੇ, ਉਹ ਕੱਲੀਆਂ ਕੁੜੀਆਂ ਨੇ। ਇਹ ਜੋ ਮੈਨੇਜਮੈਂਟ ਇੰਸਟੀਚਿਊਟ ਹੈ, ਇਹਦੇ ਜੋ ਡਾਇਰੈਕਟਰ ਨੇ ਉਹ ਨਾਲ ਜਿਹੜਾ ਧਾਰਮਿਕ ਮੱਠ ਹੈ ਉਹਦੇ ਵੀ ਆਗੂ ਨੇ, ਉਹ ਇੱਕ ਧਾਰਮਿਕ ਗੁਰੂ ਨੇ ਤੇ ਉਹਨਾਂ ਦਾ ਨਾਮ ਹੈ ਸਵਾਮੀ ਚੈਤਨਿਆਨੰਦ ਸਰਸਵਤੀ। ਇਸ ਤਰ੍ਹਾਂ ਇੰਸਟੀਚਿਊਟ ਦੇ ਵਿੱਚ ਪੜ੍ਹਾਈ ਦਾ ਕੰਮ ਚੱਲਦਾ ਰਹਿੰਦਾ ਆ। ਉਧਰ ਜੋ ਧਾਰਮਿਕ ਆਸ਼ਰਮ ਹੈ ਉਹਦੇ ਵਿੱਚ ਸ਼ਰਧਾਲੂ ਆਉਂਦੇ ਰਹਿੰਦੇ ਨੇ ਤੇ ਉਹ ਉੱਥੇ ਆ ਕੇ ਆਪਣੇ ਧਾਰਮਿਕ ਗੁਰੂ ਸਵਾਮੀ ਚੈਤਨਿਆਨੰਦ ਦੇ ਦਰਸ਼ਨ ਕਰਦੇ ਨੇ, ਉਹਨਾਂ ਨੂੰ ਮਿਲਦੇ ਨੇ। ਲੋਕ ਆ ਕੇ ਆਪਣੇ ਧਾਰਮਿਕ ਗੁਰੂ ਤੋਂ ਸਲਾਹ ਮਸ਼ਵਰਾ ਕਰਦੇ ਨੇ, ਸਲਾਹ ਲੈਂਦੇ ਨੇ। ਕਾਲਜ ਦੇ ਵਿੱਚ ਸਟੂਡੈਂਟ ਆਉਂਦੇ ਨੇ, ਪੜ੍ਹਾਈ ਚੱਲਦੀ ਹੈ ਤੇ ਆਸ਼ਰਮ ਦੇ ਵਿੱਚ ਸ਼ਰਧਾਲੂ ਆਉਂਦੇ ਰਹਿੰਦੇ ਨੇ, ਲਾਈਫ ਨਾਰਮਲ ਚੱਲ ਰਹੀ ਹੁੰਦੀ ਹੈ। ਪਰ ਇਹ ਜੋ ਨਾਰਮਲ ਲਾਈਫ ਸੀ, ਇਹ ਚਾਰ ਅਗਸਤ ਦੋ ਹਜ਼ਾਰ ਪੱਚੀ ਤੱਕ ਹੀ ਨਾਰਮਲ ਰਹਿੰਦੀ ਹੈ। ਜਦੋਂ ਤੱਕ ਇਹ ਤਰੀਕ ਆਉਂਦੀ ਹੈ ਤਾਂ ਫਿਰ ਇੰਸਟੀਚਿਊਟ ਦੇ ਵਿੱਚ ਅੰਦਰ ਪੜ੍ਹਨ ਵਾਲੇ ਤੇ ਆਸ਼ਰਮ ਦੇ ਵਿੱਚ ਜੋ ਰਹਿੰਦੇ ਹੁੰਦੇ ਨੇ, ਜੋ ਮੈਨੇਜਮੈਂਟ ਦੇ ਵਿੱਚ ਹੁੰਦੇ ਨੇ, ਉਹਨਾਂ ਦੀ ਜੋ ਜ਼ਿੰਦਗੀ ਆ ਉਹ ਬਿਲਕੁਲ ਬਦਲ ਜਾਂਦੀ ਹੈ। ਚਾਰ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਆਉਂਦਾ ਆ ਤਾਂ ਜਿੱਥੇ ਇਹ ਇੰਸਟੀਚਿਊਟ ਮੌਜੂਦ ਹੁੰਦਾ ਆ, ਉੱਥੇ ਨੇੜਲੇ ਥਾਣੇ ਦੇ ਵਿੱਚ ਇੱਕ ਕੁੜੀ ਜਾਂਦੀ ਹੈ ਜੋ ਆਪਣੇ ਮਾਤਾ-ਪਿਤਾ ਨੂੰ ਨਾਲ ਲੈ ਕੇ ਜਾਂਦੀ ਹੈ। ਉਹ ਉੱਥੇ ਜਾ ਕੇ ਇੱਕ ਕੰਪਲੇਂਟ ਦਰਜ ਕਰਵਾਉਂਦੇ ਨੇ। ਇਹ ਜੋ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਇਹ ਕਰਵਾਈ ਜਾਂਦੀ ਹੈ ਸਵਾਮੀ ਚੈਤਨਿਆਨੰਦ ਸਰਸਵਤੀ ਦੇ ਖਿਲਾਫ। ਪੁਲਿਸ ਸਟੇਸ਼ਨ ਗਈ ਕੁੜੀ ਦੱਸਦੀ ਹੈ ਕਿ ਉਹ ਇੱਕ ਸਟੂਡੈਂਟ ਹੈ, ਉਹ ਇਸੇ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਵਿੱਚ ਪੜ੍ਹਾਈ ਕਰਦੀ ਹੈ, ਉਹ ਉੱਥੇ ਪੋਸਟ ਗ੍ਰੈਜੂਏਸ਼ਨ ਕਰ ਰਹੀ ਹੈ।
ਫਿਰ ਉਹ ਦੱਸਦੀ ਹੈ ਕਿ ਇੱਥੇ ਦੇ ਜੋ ਡਾਇਰੈਕਟਰ ਨੇ ਸਵਾਮੀ ਚੈਤਨਿਆਨੰਦ ਸਰਸਵਤੀ, ਉਹ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਨੇ ਤੇ ਜ਼ਬਰਦਸਤੀ ਉਸ ਨੂੰ ਆਪਣੇ ਕਮਰੇ ਦੇ ਵਿੱਚ ਬੁਲਾਉਂਦੇ ਨੇ। ਕੁੜੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੁੰਦੀ ਹੈ, ਤਾਂ ਇੱਥੇ ਇਹ ਵੀ ਹੋ ਸਕਦਾ ਸੀ ਕਿ ਜੋ ਸਵਾਮੀ ਸੀ ਉਹਦੀ ਪਹੁੰਚ ਬਹੁਤ ਸੀ। ਇੱਥੇ ਜੋ ਪੁਲਿਸ ਵਾਲੇ ਸੀ ਕੁੜੀ ਨੂੰ ਸਮਝਾ ਬੁਝਾ ਕੇ ਜਾਂ ਫਿਰ ਕੋਈ ਬਹਾਨਾ ਲਾ ਕੇ ਉੱਥੋਂ ਭੇਜ ਦਿੰਦੇ। ਪਰ ਇਸ ਤੋਂ ਬਾਅਦ ਕੁੜੀ ਇੱਕ ਹੋਰ ਗੱਲ ਦੱਸਦੀ ਹੈ। ਜਦੋਂ ਇਹ ਗੱਲ ਪੁਲਿਸ ਵਾਲਿਆਂ ਨੂੰ ਪਤਾ ਲੱਗਦੀ ਹੈ ਤਾਂ ਫਿਰ ਇੱਥੇ ਪੁਲਿਸ ਵਾਲਿਆਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਜੋ ਇਹ ਕੁੜੀ ਨੇ ਸਭ ਕੁਝ ਦੱਸਿਆ ਸੀ ਉਹਨਾਂ ਨੂੰ ਉਹਦੇ ਉੱਤੇ ਐਕਸ਼ਨ ਲੈਣਾ ਪੈਣਾ ਸੀ। ਕੁੜੀ ਦੱਸਦੀ ਹੈ ਕਿ ਇਹ ਜੋ ਸਭ ਚੀਜ਼ਾਂ ਨੇ ਇਹਦਾ ਐਕਸਪੀਰੀਅੰਸ ਕਰਨ ਵਾਲੀ ਇਕੱਲੀ ਉਹ ਨਹੀਂ, ਬਲਕਿ ਇੱਥੇ ਬਹੁਤ ਕੁੜੀਆਂ ਮੌਜੂਦ ਨੇ ਤੇ ਇਹ ਜੋ ਸਭ ਕਰ ਰਿਹਾ ਹੈ ਇਹ ਕੋਈ ਹੋਰ ਨਹੀਂ, ਇਹ ਉਹ ਖੁਦ ਡਾਇਰੈਕਟਰ ਕਰ ਰਿਹਾ ਹੈ ਸਵਾਮੀ ਚੈਤਨਿਆਨੰਦ ਸਰਸਵਤੀ। ਹੁਣ ਇੱਥੇ ਕੁੜੀ ਜਿਹਦੇ ਉੱਤੇ ਦੋਸ਼ ਲਾ ਰਹੀ ਸੀ ਉਹ ਇੱਕ ਬਹੁਤ ਹੀ ਜ਼ਿਆਦਾ ਪਾਵਰਫੁੱਲ ਇਨਸਾਨ ਸੀ, ਪਰ ਹੁਣ ਦੂਸਰੇ ਪਾਸੇ ਕਿਉਂਕਿ ਇਹ ਕੁੜੀ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਦਾ ਨਾਮ ਲੈ ਰਹੀ ਸੀ, ਇਹਦਾ ਮਤਲਬ ਇਹ ਸੀ ਕਿ ਜ਼ਰੂਰ ਹੋਵੇ ਨਾ ਹੋਵੇ ਇੱਥੇ ਕੋਈ ਬਹੁਤ ਹੀ ਵੱਡਾ ਰੈਕੇਟ ਚੱਲ ਰਿਹਾ ਹੈ। ਤਾਂ ਹੁਣ ਪੁਲਿਸ ਦੀ ਇੱਕ ਟੀਮ ਇਸ ਇੰਸਟੀਚਿਊਟ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਜਾ ਕੇ ਛਾਣਬੀਣ ਕੀਤੀ ਜਾਂਦੀ ਹੈ। ਉਸ ਸਮੇਂ ਉੱਤੇ ਲਗਭਗ ਪੰਜਾਹ ਦੇ ਕਰੀਬ ਜੋ ਕੁੜੀਆਂ ਹੁੰਦੀਆਂ ਨੇ ਉਹ ਹੋਸਟਲ ਦੇ ਵਿੱਚ ਰਹਿ ਰਹੀਆਂ ਹੁੰਦੀਆਂ ਨੇ। ਪੁਲਿਸ ਵਾਲਿਆਂ ਵੱਲੋਂ ਹੁਣ ਇੱਥੇ ਸਾਰੀਆਂ ਕੁੜੀਆਂ ਦੇ ਬਿਆਨ ਲੈ ਲਏ ਜਾਂਦੇ ਨੇ ਤੇ ਇਹਨਾਂ ਦੇ ਵਿੱਚੋਂ ਸਤਾਰਾਂ ਕੁੜੀਆਂ ਐਦਾਂ ਦੀਆਂ ਹੁੰਦੀਆਂ ਨੇ ਕਿ ਉਹ ਸੇਮ ਉਹੀ ਗੱਲ ਦੱਸ ਰਹੀਆਂ ਹੁੰਦੀਆਂ ਨੇ ਜੋ ਪੁਲਿਸ ਸਟੇਸ਼ਨ ਦੇ ਵਿੱਚ ਗਈ ਕੁੜੀ ਦੱਸ ਰਹੀ ਸੀ। ਜੋ ਕਹਾਣੀ ਇਹ ਸਾਰੀਆਂ ਕੁੜੀਆਂ ਦੱਸਦੀਆਂ ਨੇ ਤਾਂ ਉਹਨਾਂ ਦੇ ਵਿੱਚ ਜੋ ਮੁੱਖ ਨਿਸ਼ਾਨਾ ਹੁੰਦਾ ਹੈ ਉਹ ਉਹੀ ਹੁੰਦਾ ਆ, ਇਹ ਇੰਸਟੀਚਿਊਟ ਦਾ ਡਾਇਰੈਕਟਰ ਤੇ ਉਹ ਧਾਰਮਿਕ ਮੱਠ ਦਾ ਆਗੂ ਸਵਾਮੀ ਚੈਤਨਿਆਨੰਦ ਸਰਸਵਤੀ। ਸਾਰੀਆਂ ਕੁੜੀਆਂ ਦੀ ਜੋ ਕਹਾਣੀ ਹੁੰਦੀ ਆ ਉਹ ਸੇਮ ਹੁੰਦੀ ਆ। ਸਾਰੀਆਂ ਦੱਸਦੀਆਂ ਨੇ ਕਿ ਉਹਨਾਂ ਦੇ ਫੋਨ ਦੇ WhatsApp ਦੇ ਉੱਤੇ ਉਹਨਾਂ ਨੂੰ ਸਵਾਮੀ ਦੇ ਵੱਲੋਂ ਮੈਸੇਜ ਭੇਜੇ ਜਾਂਦੇ ਨੇ, ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ ਨੇ। ਇੱਥੇ ਇੱਕ ਗੱਲ ਹੋਰ ਇਹ ਵੀ ਸਾਹਮਣੇ ਆਉਂਦੀ ਹੈ ਕਿ ਇਹ ਜੋ ਕੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਜੋ ਨੰਬਰ ਹੈ ਉਹ ਸਵਾਮੀ ਸਰਸਵਤੀ ਦੇ ਕੋਲ ਕਿਵੇਂ ਪਹੁੰਚਿਆ। ਇਹਨਾਂ ਸਾਰੀਆਂ ਕੁੜੀਆਂ ਨੇ ਪੁਲਿਸ ਵਾਲਿਆਂ ਨੂੰ ਇਹੀ ਕਿਹਾ ਕਿ ਉਹ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਵਾਮੀ ਚੈਤਨਿਆਨੰਦ ਸਰਸਵਤੀ ਨੂੰ ਮਿਲਿਆ ਹੀ ਨਹੀਂ। ਸਵਾਮੀ ਚੈਤਨਿਆਨੰਦ ਦਾ ਇਹਨਾਂ ਕੁੜੀਆਂ ਨੂੰ ਫੋਨ ਦੇ ਉੱਤੇ WhatsApp ਤੇ ਮੈਸੇਜ ਆਉਂਦਾ ਆ, ਇਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ ਤੇ ਫਿਰ ਜਦੋਂ ਇਹ ਕੁੜੀਆਂ ਸਵਾਮੀ ਨੂੰ ਮਿਲਣ ਤੋਂ ਮਨਾ ਕਰਦੀਆਂ ਨੇ ਤਾਂ ਫਿਰ ਉਹਨਾਂ ਨੂੰ ਡਰਾਬੇ ਦਿੱਤੇ ਜਾਂਦੇ ਨੇ। ਮੇਨ ਡਰਾਬਾ ਜੋ ਸਵਾਮੀ ਹੁੰਦਾ ਉਹ ਕੁੜੀਆਂ ਨੂੰ ਇਹੀ ਦਿੰਦਾ ਆ ਕਿ ਜਦੋਂ ਐਗਜ਼ਾਮ ਹੋਣਗੇ ਤਾਂ ਉਹਨਾਂ ਦੇ ਜੋ ਨੰਬਰ ਨੇ ਉਹ ਕੱਟ ਲਏ ਜਾਣਗੇ। ਪੁਲਿਸ ਵਾਲੇ ਇਹ ਸਾਰੇ ਜੋ ਮੈਸੇਜ ਆਏ ਹੁੰਦੇ ਉਹਨਾਂ ਨੂੰ ਚੈੱਕ ਕਰਦੇ ਨੇ ਤੇ ਇਹਨਾਂ ਦਾ ਜੋ ਰਿਕਾਰਡ ਹੁੰਦਾ ਉਹ ਆਪਣੇ ਕੋਲ ਰੱਖ ਲੈਂਦੇ ਨੇ। ਪੁਲਿਸ ਵਾਲੇ ਇਹਨਾਂ ਸਾਰੀਆਂ ਸਤਾਰਾਂ ਕੁੜੀਆਂ ਦੀ ਇੱਕ ਲਿਸਟ ਬਣਾਉਂਦੇ ਨੇ। ਇਹ ਜੋ ਲਿਸਟ ਬਣਾ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ ਹੈ ਕਿ ਇਹ ਜੋ ਸਤਾਰਾਂ ਦੀਆਂ ਸਤਾਰਾਂ ਕੁੜੀਆਂ ਹੁੰਦੀਆਂ ਨੇ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਹੁਣ ਇੱਥੇ ਪੁਲਿਸ ਵਾਲਿਆਂ ਦੇ ਧਿਆਨ ਦੇ ਵਿੱਚ ਕੁਝ ਗੱਲਾਂ ਆਉਂਦੀਆਂ ਨੇ। ਉਹ ਦੇਖਦੇ ਨੇ ਕਿ ਇਹ ਜੋ ਸਤਾਰਾਂ ਦੀਆਂ ਸਤਾਰਾਂ ਕੁੜੀਆਂ ਹੁੰਦੀਆਂ ਨੇ ਇਹਨਾਂ ਨੇ ਕਿਸੇ ਨੇ ਵੀ ਆਪਣਾ ਨੰਬਰ ਜੋ ਸੀ ਉਹ ਸਵਾਮੀ ਨੂੰ ਨਹੀਂ ਦਿੱਤਾ। ਤਾਂ ਫਿਰ ਇਹਨਾਂ ਕੁੜੀਆਂ ਦਾ ਜੋ ਨੰਬਰ ਸੀ ਉਹ ਸਵਾਮੀ ਚੈਤਨਿਆਨੰਦ ਦੇ ਕੋਲ ਕਿਵੇਂ ਪਹੁੰਚਿਆ? ਕਿਉਂਕਿ ਇਹ ਜੋ ਸਵਾਮੀ ਚੈਤਨਿਆਨੰਦ ਸੀ, ਇਹ ਤਾਂ ਕਦੇ ਵੀ ਕੁੜੀਆਂ ਨੂੰ, ਸਟੂਡੈਂਟਸ ਨੂੰ ਨਹੀਂ ਮਿਲਦਾ ਸੀ, ਨਾ ਹੀ ਕਦੇ ਸਵਾਮੀ ਜੋ ਸੀ ਉਹ ਇੰਸਟੀਚਿਊਟ ਦੇ ਵਿੱਚ ਕਲਾਸਾਂ ਦੇ ਵਿੱਚ ਜਾਂਦਾ ਸੀ। ਤੇ ਦੂਜੀ ਚੀਜ਼ ਇਹ ਸੀ ਕਿ ਜੋ ਇਹ ਕੁੜੀਆਂ ਸੀ ਸਤਾਰਾਂ ਦੀਆਂ ਸਤਾਰਾਂ, ਜਿਨ੍ਹਾਂ ਨੇ ਸਵਾਮੀ ਦੇ ਉੱਤੇ ਦੋਸ਼ ਲਾਏ ਸੀ ਕਿ ਉਹ ਉਹਨਾਂ ਨੂੰ ਗਲਤ ਮੈਸੇਜ ਕਰਦਾ ਹੈ, ਇਹ ਸਾਰੀਆਂ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਸੀ, ਇਹ ਆਰਥਿਕ ਪੱਖੋਂ ਕਾਫੀ ਕਮਜ਼ੋਰ ਸੀ। ਤਾਂ ਫਿਰ ਇੱਥੇ ਪੁਲਿਸ ਵਾਲਿਆਂ ਦੇ ਧਿਆਨ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਇਸ ਪੂਰੇ ਸਕੈਂਡਲ ਦੇ ਵਿੱਚ ਜੋ ਇਹ ਇੰਸਟੀਚਿਊਟ ਹੈ, ਇਹਦੇ ਜੋ ਮੈਂਬਰ ਹੋਣਗੇ ਉਹ ਵੀ ਪੱਕੇ ਤੌਰ ਤੇ ਸ਼ਾਮਿਲ ਹੋ ਸਕਦੇ ਨੇ ਤੇ ਉਹ ਇਸ ਤਰ੍ਹਾਂ ਦੀਆਂ ਹੀ ਕੁੜੀਆਂ ਨੂੰ ਟਾਰਗੇਟ ਕਰਦੇ ਨੇ ਜੋ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੀਆਂ ਹੋਣ। ਜੇਕਰ ਅੱਗੇ ਜਾ ਕੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਵਾਪਰਦੀ ਹੈ ਤਾਂ ਫਿਰ ਇੰਸਟੀਚਿਊਟ ਦੇ ਉੱਤੇ ਜਾਂ ਫਿਰ ਸਵਾਮੀ ਚੈਤਨਿਆਨੰਦ ਦੇ ਉੱਤੇ ਕੋਈ ਵੀ ਪ੍ਰੈਸ਼ਰ ਨਾ ਪਾ ਸਕਣ। ਫਿਰ ਇੱਥੇ ਪੁਲਿਸ ਵਾਲਿਆਂ ਵੱਲੋਂ ਇਹਨਾਂ ਕੁੜੀਆਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਕਿਸੇ ਹੋਰ ਦੇ ਉੱਤੇ ਸ਼ੱਕ ਹੈ ਜਾਂ ਫਿਰ ਤੁਹਾਡੇ ਉੱਤੇ ਕਿਸੇ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਆ ਸਵਾਮੀ ਚੈਤਨਿਆਨੰਦ ਨੂੰ ਮਿਲਣ ਦੇ ਲਈ। ਤਾਂ ਫਿਰ ਇੱਥੇ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਬਹੁਤ ਹੀ ਹੈਰਾਨੀਜਨਕ ਖੁਲਾਸਾ ਹੁੰਦਾ ਆ। ਇਹ ਜੋ ਕੁੜੀਆਂ ਹੁੰਦੀਆਂ ਨੇ, ਕੁਝ ਐਸੀਆਂ ਔਰਤਾਂ ਦੇ ਨਾਮ ਲੈਂਦੀਆਂ ਨੇ ਜੋ ਇੱਥੇ ਹੀ ਇੰਸਟੀਚਿਊਟ ਦੇ ਵਿੱਚ ਕੰਮ ਕਰਦੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚੋਂ ਜੋ ਕੁਝ ਔਰਤਾਂ ਨੇ ਉਹ ਕਲੈਰੀਕਲ ਸਟਾਫ ਦੇ ਵਿੱਚ ਨੇ ਤੇ ਹੋਰ ਵੀ ਕੁਝ ਔਰਤਾਂ ਨੇ ਜੋ ਇੱਥੇ ਇੰਸਟੀਚਿਊਟ ਦੇ ਵਿੱਚ ਹੀ ਕਰਮਚਾਰੀ ਲੱਗੀਆਂ ਹੋਈਆਂ ਨੇ। ਇਸ ਸਭ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਕਲੀਅਰ ਹੋ ਜਾਂਦਾ ਹੈ ਕਿ ਇਹ ਇੱਕ ਬਹੁਤ ਹੀ ਵੱਡਾ ਸਕੈਂਡਲ ਹੈ। ਇਹਨਾਂ ਸਾਰੀਆਂ ਕੁੜੀਆਂ ਨੂੰ ਹੁਣ ਉੱਥੋਂ ਇੰਸਟੀਚਿਊਟ ਦੇ ਵਿੱਚੋਂ ਪੁਲਿਸ ਥਾਣੇ ਲਿਆਇਆ ਜਾਂਦਾ ਹੈ ਤੇ ਉੱਥੇ ਇਹਨਾਂ ਦੇ ਬਿਆਨ ਦਰਜ ਕਰਵਾਏ ਜਾਂਦੇ ਨੇ। ਪੁਲਿਸ ਦੀ ਹੁਣ ਇੱਕ ਬਹੁਤ ਵੱਡੀ ਟੀਮ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਜਾਂਦੀ ਹੈ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਹੁੰਦੇ ਨੇ ਉਹ ਇਸ ਇੰਸਟੀਚਿਊਟ ਦੇ ਕੈਂਪਸ ਦੇ ਵਿੱਚ ਪਹੁੰਚਦੇ ਨੇ ਇੱਥੋਂ ਦੇ ਸੀਸੀਟੀਵੀ ਚੈੱਕ ਕਰਨ ਦੇ ਲਈ। ਤਾਂ ਇੱਥੇ ਆ ਕੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਦੀ ਜੋ ਫੁਟੇਜ ਸੀ ਉਹ ਸਭ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਪਰ ਜਿਹਨੇ ਵੀ ਇਹ ਡਿਲੀਟ ਕੀਤਾ ਸੀ ਜਾਂ ਕਰਵਾਇਆ ਸੀ, ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਜੋ ਫੁਟੇਜ ਹੁੰਦੀ ਹੈ ਇਹਨੂੰ ਦੁਬਾਰਾ ਰਿਕਵਰ ਕਰਾਇਆ ਜਾ ਸਕਦਾ ਹੈ। ਜਦੋਂ ਇਹ ਸਭ ਕੁਝ ਵਾਪਰਦਾ ਹੈ ਤਾਂ ਇਸ ਤੋਂ ਕੁਝ ਹੀ ਘੰਟਿਆਂ ਦੇ ਬਾਅਦ ਜੋ ਇਹ ਸਵਾਮੀ ਚੈਤਨਿਆਨੰਦ ਹੁੰਦਾ ਹੈ ਤਾਂ ਇਹਨੂੰ ਇਹਦੀ ਖਬਰ ਲੱਗ ਜਾਂਦੀ ਹੈ। ਹੁਣ ਜੋ ਪੁਲਿਸ ਵਾਲੇ ਸੀ ਉਹ ਆਪਣੀ ਤਿਆਰੀ ਕਰਦੇ ਆ ਸਵਾਮੀ ਚੈਤਨਿਆਨੰਦ ਨੂੰ ਫੜਨ ਦੇ ਲਈ। ਪਰ ਇੱਥੇ ਜੋ ਛੋਟੇ ਦਰਜੇ ਦੇ ਪੁਲਿਸ ਅਧਿਕਾਰੀ ਸੀ ਉਹ ਸਿੱਧਾ ਇੰਨੀ ਵੱਡੀ ਹਸਤੀ ਸਵਾਮੀ ਚੈਤਨਿਆਨੰਦ ਨੂੰ ਹੱਥ ਨਹੀਂ ਪਾ ਸਕਦੇ ਸੀ, ਉਹਨਾਂ ਨੂੰ ਇੱਥੇ ਆਪਣੀ ਜੌਬ ਜਾਣ ਦਾ ਖਤਰਾ ਹੁੰਦਾ ਆ। ਹੁਣ ਪੁਲਿਸ ਵਾਲੇ ਜਦੋਂ ਤੱਕ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੇ ਨੇ, ਉਹਨਾਂ ਤੋਂ ਪਰਮਿਸ਼ਨ ਲੈਂਦੇ ਨੇ, ਤਾਂ ਉਦੋਂ ਸਮਾਂ ਪਾ ਕੇ ਇਹ ਜੋ ਸਵਾਮੀ ਚੈਤਨਿਆਨੰਦ ਹੁੰਦਾ ਆ ਇਹ ਉੱਥੋਂ ਫਰਾਰ ਹੋ ਜਾਂਦਾ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਹੁੰਦੇ ਨੇ ਉਹ ਸਵਾਮੀ ਚੈਤਨਿਆਨੰਦ ਦਾ ਜੋ ਫੋਨ ਨੰਬਰ ਹੁੰਦਾ ਉਹ ਉਹਨੂੰ ਲੈਂਦੇ ਨੇ ਤੇ ਫਿਰ ਇਹਦੇ ਨੰਬਰ ਨੂੰ ਟਰੇਸ ਕੀਤਾ ਜਾਂਦਾ ਆ, ਉਸ ਨੂੰ ਟਰੈਕ ਕੀਤਾ ਜਾਂਦਾ ਹੈ। ਹੁਣ ਜਦੋਂ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ ਤਾਂ ਇਹ ਲੋਕੇਸ਼ਨ ਆਉਂਦੀ ਹੈ ਆਗਰਾ ਦੀ। ਤੇ ਫਿਰ ਇਸ ਤੋਂ ਬਾਅਦ ਇਹ ਚੈੱਕ ਕਰਵਾਇਆ ਜਾਂਦਾ ਹੈ ਕਿ ਸਵਾਮੀ ਚੈਤਨਿਆਨੰਦ ਨੇ ਆਪਣੇ ਫੋਨ ਤੋਂ ਕਿਹਨੂੰ ਕਿਹਨੂੰ ਮੈਸੇਜ ਕੀਤੇ, ਕਿਹਨੂੰ ਕਾਲ ਕੀਤੀ, ਕਿਹਨੂੰ WhatsApp message ਕੀਤਾ। ਤਾਂ ਫਿਰ ਇਹ ਜਦੋਂ ਸਭ ਚੈੱਕ ਕਰਾਇਆ ਜਾਂਦਾ ਆ ਤਾਂ ਇੱਥੇ ਸਾਹਮਣੇ ਆਉਂਦਾ ਆ ਕਿ ਜੋ ਸਵਾਮੀ ਚੈਤਨਿਆਨੰਦ ਸੀ, ਇਹਨੇ ਆਪਣੇ ਫੋਨ ਤੋਂ ਕੀਤੇ ਸਾਰੇ WhatsApp message, ਕਾਲ ਤੇ ਮੈਸੇਜ ਸਭ ਕੁਝ ਡਿਲੀਟ ਕਰ ਦਿੱਤੇ ਹੁੰਦੇ ਆ। ਪਰ ਇੱਥੇ ਦੂਜੇ ਪਾਸੇ ਆਪਣੇ ਇੰਡੀਆ ਦਾ ਇੱਕ ਬਹੁਤ ਵੱਡਾ ਨਿਊਜ਼ ਚੈਨਲ ਹੈ N D T V, ਉਹ ਵੀ ਇਹ ਸਭ ਚੈੱਕ ਕਰਦੇ ਨੇ ਤਾਂ ਸਵਾਮੀ ਚੈਤਨਿਆਨੰਦ ਦਾ ਜੋ ਫੋਨ ਹੁੰਦਾ ਆ, ਉਹਦੇ ਉੱਤੋਂ WhatsApp ਦੇ ਉੱਤੋਂ ਕੀਤਾ ਹੋਇਆ ਇੱਕ ਮੈਸੇਜ ਜੋ ਉਹਨਾਂ ਨੇ ਇੱਕ ਕੁੜੀ ਨੂੰ ਕੀਤਾ ਹੁੰਦਾ ਆ, ਉਹ ਬਾਕੀ ਰਹਿ ਜਾਂਦਾ, ਉਹ ਡਿਲੀਟ ਨਹੀਂ ਹੋਇਆ ਹੁੰਦਾ। ਇਸ WhatsApp message ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੁੰਦਾ ਆ ਕਿ ਇਹ ਜੋ ਸਵਾਮੀ ਚੈਤਨਿਆਨੰਦ ਹੁੰਦਾ ਆ, ਇਹ ਕੁੜੀ ਨੂੰ ਲਾਲਚ ਦੇ ਰਿਹਾ ਹੁੰਦਾ ਆ। ਇਹ ਉਹਨੂੰ ਫੋਰਨ ਦੇ ਟ੍ਰਿਪ ਦਾ ਲਾਲਚ ਦੇ ਰਿਹਾ ਹੁੰਦਾ ਕਿ ਮੈਂ ਤੈਨੂੰ ਉੱਥੇ ਘੁਮਾਉਣ ਦੇ ਲਈ ਲੈ ਕੇ ਜਾਊਂਗਾ। ਇਹ ਕਹਿ ਕੇ ਉਹ ਉਹਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਰਿਹਾ ਹੁੰਦਾ ਹੈ ਤੇ ਫਿਰ ਸਾਹਮਣੇ ਤੋਂ ਜਦੋਂ ਕੁੜੀ ਸਵਾਮੀ ਨੂੰ ਇਸ ਸਭ ਬਾਰੇ ਮਨਾ ਕਰ ਦਿੰਦੀ ਹੈ, ਨਾ ਕਰ ਦਿੰਦੀ ਹੈ, ਤਾਂ ਫਿਰ ਜੋ ਸਵਾਮੀ ਚੈਤਨਿਆਨੰਦ ਹੁੰਦਾ ਆ, ਉਹ ਕੁੜੀ ਨੂੰ ਡਰਾਉਣਾ ਸ਼ੁਰੂ ਕਰ ਦਿੰਦਾ ਆ। ਇਹ ਉਹਨੂੰ ਪੇਪਰਾਂ ਤੋਂ ਫੇਲ ਕਰਨ ਦੀ ਧਮਕੀ ਦਿੰਦਾ ਹੈ। ਹੁਣ ਇਹ ਇੱਕ ਬਹੁਤ ਹੀ ਵੱਡਾ ਸਬੂਤ ਹੁੰਦਾ ਆ ਜਿਹੜਾ ਨਿਊਜ਼ ਚੈਨਲ N D T V ਦੇ ਕਰਕੇ ਪੁਲਿਸ ਵਾਲਿਆਂ ਤੱਕ ਪਹੁੰਚਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਸਵਾਮੀ ਚੈਤਨਿਆਨੰਦ ਦੀ ਜੋ ਕੁੰਡਲੀ ਆ, ਉਹਨੂੰ ਖੰਗਾਲਦੇ ਨੇ। ਪੁਲਿਸ ਵਾਲੇ ਨੂੰ ਪਤਾ ਲੱਗਦਾ ਆ ਕਿ ਸਵਾਮੀ ਚੈਤਨਿਆਨੰਦ ਦੀ ਇੱਕ ਲਗਜ਼ਰੀ ਕਾਰ ਹੈ, ਵੋਲਵੋ ਕਾਰ। ਉਸ ਕਾਰ ਦਾ ਜਿਹੜਾ ਨੰਬਰ ਹੁੰਦਾ, ਇਹ ਕੋਈ ਨਾਰਮਲ ਨੰਬਰ ਨਹੀਂ ਹੁੰਦਾ। ਇਹ ਨੰਬਰ ਸਵਾਮੀ ਨੇ ਲਿਆ ਹੁੰਦਾ ਆ ਇੱਕ ਕੌਂਸਲੇਟ ਦੇ ਨਾਮ ਦੇ ਉੱਤੇ। ਹੁਣ ਕੌਂਸਲੇਟ ਦੇ ਨਾਮ ਦੇ ਉੱਤੇ ਸਵਾਮੀ ਨੂੰ ਆਪਣੀ ਕਾਰ ਦਾ ਨੰਬਰ ਕਿਵੇਂ ਮਿਲਿਆ, ਇਹ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਜਾਂਚ ਦਾ ਵਿਸ਼ਾ ਹੁੰਦਾ ਹੈ। ਹੁਣ ਇਨਵੈਸਟੀਗੇਸ਼ਨ ਕਰਦੇ ਕਰਦੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਸਵਾਮੀ ਚੈਤਨਿਆਨੰਦ ਦੇ ਉੱਤੇ ਇਹ ਜੋ ਸਤਾਰਾਂ ਕੁੜੀਆਂ ਨੇ ਦੋਸ਼ ਲਾਏ ਨੇ, ਇਹ ਕੋਈ ਨਵਾਂ ਕੰਮ ਨਹੀਂ, ਇਹ ਤੋਂ ਪਹਿਲਾਂ ਵੀ ਇਹ ਸਭ ਹੋ ਚੁੱਕਿਆ ਹੈ। ਦੋ ਹਜ਼ਾਰ ਨੌਂ ਦੇ ਵਿੱਚ ਦਿੱਲੀ ਦੀ ਡਿਫੈਂਸ ਕਲੋਨੀ ਦੀ ਇੱਕ ਔਰਤ ਨੇ ਸੇਮ ਇਸੇ ਤਰ੍ਹਾਂ ਦਾ ਕੇਸ ਜੋ ਸੀ, ਉਹ ਸਵਾਮੀ ਚੈਤਨਿਆਨੰਦ ਦੇ ਖਿਲਾਫ ਦਰਜ ਕਰਵਾਇਆ ਸੀ। ਸੇਮ ਇਸੇ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਕਰਨ ਦਾ ਦੋਸ਼ ਉਸ ਔਰਤ ਨੇ ਸਵਾਮੀ ਦੇ ਉੱਤੇ ਲਾਇਆ ਸੀ। ਇਸ ਤੋਂ ਬਾਅਦ ਆ ਜਾਂਦਾ ਦੋ ਹਜ਼ਾਰ ਸੋਲਾਂ। ਦੋ ਹਜ਼ਾਰ ਸੋਲਾਂ ਦੇ ਵਿੱਚ ਇਸੇ ਇਲਾਕੇ ਬਸੰਤ ਕੁੰਜ ਦੇ ਇਲਾਕੇ ਦੀ ਹੀ ਇੱਕ ਔਰਤ ਨੇ ਸੇਮ ਇਸੇ ਤਰ੍ਹਾਂ ਦੇ ਦੋਸ਼ ਸਵਾਮੀ ਚੈਤਨਿਆਨੰਦ ਦੇ ਉੱਤੇ ਲਾਏ ਸੀ, ਪਰ ਦੋਨੋਂ ਹੀ ਵਾਰੀ ਇਸ ਇਨਸਾਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਪਰ ਇਸ ਦੇ ਉਲਟ ਹੁੰਦਾ ਕੀ ਹੈ ਕਿ ਦੇਸ਼ ਦੀ ਰਾਜਧਾਨੀ ਦੇ ਪੌਸ਼ ਇਲਾਕੇ ਦੇ ਵਿੱਚ ਜੋ ਇੰਨਾ ਵੱਡਾ ਇਹ ਇੰਸਟੀਚਿਊਟ ਹੁੰਦਾ ਤੇ ਇਹਦੇ ਨਾਲ ਇੱਕ ਹੁੰਦਾ ਆ ਧਾਰਮਿਕ ਮੱਠ, ਇਹਦਾ ਆਗੂ ਬਣਦਾ ਇਹੀ ਸਵਾਮੀ ਚੈਤਨਿਆਨੰਦ। ਸਵਾਮੀ ਚੈਤਨਿਆਨੰਦ ਦਾ ਜੋ ਜਨਮ ਸੀ, ਇਹ ਉੜੀਸਾ ਦੇ ਵਿੱਚ ਹੋਇਆ ਸੀ, ਪਰ ਪਿਛਲੇ ਚੌਦਾਂ ਸਾਲਾਂ ਤੋਂ ਇਹ ਇੰਸਟੀਚਿਊਟ ਦੀ ਪ੍ਰਧਾਨਗੀ ਕਰ ਰਿਹਾ ਸੀ ਤੇ ਧਾਰਮਿਕ ਆਗੂ ਬਣਿਆ ਹੋਇਆ ਸੀ। ਇੱਥੇ ਜੋ ਇਹ ਸਤਾਰਾਂ ਕੁੜੀਆਂ ਨੇ ਤਾਂ ਹਿੰਮਤ ਕਰਕੇ ਅੱਗੇ ਆ ਗਈਆਂ ਨੇ। ਇਹਨਾਂ ਨੇ ਜੋ ਸਵਾਮੀ ਦਾ ਸੱਚ ਹੈ, ਉਹ ਸਾਹਮਣੇ ਲੈ ਆਂਦਾ ਆ। ਇੱਥੇ ਕੁਝ ਕੁੜੀਆਂ ਇਸ ਤਰ੍ਹਾਂ ਦੀਆਂ ਵੀ ਹੋਣੀਆਂ ਨੇ ਕਿ ਉਹ ਸਮਾਜ ਦੇ ਡਰੋਂ ਜਾਂ ਬਦਨਾਮੀ ਦੇ ਡਰੋਂ ਉਹ ਚੁੱਪ ਬੈਠੀਆਂ ਨੇ। ਇਸ ਤੋਂ ਇਲਾਵਾ ਕੁਝ ਕੁੜੀਆਂ ਉਹ ਵੀ ਹੋਣਗੀਆਂ ਜੋ ਕਿਸੇ ਸਮੇਂ ਇਸ ਇੰਸਟੀਚਿਊਟ ਦੇ ਵਿੱਚੋਂ ਪੜ੍ਹਾਈ ਕਰਕੇ ਜਾ ਚੁੱਕੀਆਂ ਨੇ, ਸ਼ਾਇਦ ਉਹਨਾਂ ਦੇ ਨਾਲ ਵੀ ਇਹ ਸਭ ਕੁਝ ਵਾਪਰਿਆ ਹੋਵੇ। ਇੱਥੇ ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜੇ ਕਈ ਸਾਲਾਂ ਤੋਂ ਇਸ ਵੱਡੇ ਇੰਸਟੀਚਿਊਟ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਕੈਂਡਲ ਚੱਲ ਰਿਹਾ ਸੀ, ਤਾਂ ਇਹ ਗੱਲ ਸਾਹਮਣੇ ਨਿਕਲ ਕੇ ਕਿਉਂ ਨਹੀਂ ਆਈ? ਇਸ ਬਾਰੇ ਕਿਸੇ ਨੂੰ ਵੀ ਜਾਣਕਾਰੀ ਨਹੀਂ ਸੀ। ਤਾਂ ਇਸ ਤਰ੍ਹਾਂ ਹੁਣ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ। ਸਤਾਰਾਂ ਦੀਆਂ ਸਤਾਰਾਂ ਕੁੜੀਆਂ ਹੁਣ ਸਾਹਮਣੇ ਆ ਚੁੱਕੀਆਂ ਨੇ, ਪੁਲਿਸ ਨੂੰ ਆਪਣੇ ਬਿਆਨ ਦਰਜ ਕਰਵਾ ਚੁੱਕੀਆਂ ਨੇ।
ਇਹ ਜੋ ਸਵਾਮੀ ਫਰਾਰ ਹੋਇਆ ਹੋਇਆ ਸੀ, ਇਹਨੂੰ ਵੀ ਅਠਾਈ ਸਤੰਬਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਆਪਣੀ ਪੁੱਛਗਿੱਛ ਕਰ ਰਹੀ ਹੈ ਤੇ ਹੁਣ ਅੱਗੇ ਪਤਾ ਲੱਗੂਗਾ ਕਿ ਇਸ ਕੇਸ ਦੇ ਵਿੱਚ ਕੀ ਸਾਹਮਣੇ ਆਉਂਦਾ ਆ। ਇੱਕ ਵੱਡੇ ਇੰਸਟੀਚਿਊਟ ਤੇ ਇੱਕ ਧਾਰਮਿਕ ਮੱਠ ਦੇ ਉੱਤੇ ਧੱਬਾ ਲੱਗ ਚੁੱਕਿਆ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਇਸ ਸਵਾਮੀ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ, ਅਦਾਲਤ ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।